ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਦੀ ਵੀਡੀਓ ਆਪਾਂ ਖਾਸ ਸਾਡੀਆਂ ਭੈਣਾਂ ਲਈ ਬਣਾਉਣ ਜਾ ਰਹੇ ਹਾਂ। ਸਾਡੀ ਭਤੀਜੀ ਨੇ ਨਵਾਂ ਕੰਮ ਸ਼ੁਰੂ ਕੀਤਾ ਸਿਲਾਈ ਦਾ ਤੇ ਹਰ ਤਰ੍ਹਾਂ ਦੇ ਸੂਟ ਸੀਣੇ ਸਿੱਖ ਲਏ ਆ ਤੇ ਬਾਕੀ ਆਪਾਂ ਵੀ ਇਹਦੀ ਮਦਦ ਕਰਨ ਲਈ ਇੱਕ ਵੀਡੀਓ ਛੋਟੀ ਜਿਹੀ ਪਾਉਣ ਲੱਗੇ ਆ। ਤੇ ਘਰੇ ਹੀ ਕੰਮ ਕਰਦੇ ਆ, ਆਪਾਂ ਰੁਜ਼ਗਾਰ ਤੋਰਨਾ। ਕੋਈ ਵੀ ਨਵਾਂ ਬੱਚਾ ਜਦੋਂ ਵੀ ਕੋਈ ਕੰਮ ਸ਼ੁਰੂ ਕਰਦਾ, ਉਹਦਾ ਹੌਸਲਾ ਵਧਾਉਣਾ ਸਾਰੇ ਪਿੰਡ ਦਾ ਵੀ ਫਰਜ਼ ਬਣਦਾ ਤੇ ਬਾਕੀ ਰਿਸ਼ਤੇਦਾਰਾਂ, ਭੈਣ ਭਰਾਵਾਂ ਦਾ ਵੀ ਫਰਜ਼ ਬਣਦਾ। ਤੇ ਅੱਜ ਤੁਹਾਨੂੰ ਦੱਸਾਂਗੇ ਕਿ ਸੂਟ ਜਿਹੜੇ ਆ ਪੰਜ ਰਕਮ ਦੇ ਸੀਤੇ ਇਸ ਟਾਈਮ ਤੇ, ਤੇ ਤਕਰੀਬਨ 20 ਤੋਂ ਪਲੱਸ ਜਿਹੜੀਆਂ ਰਕਮਾਂ ਵਾ ਉਹਦੇ ਸੂਟ ਸੀ ਲੈਂਦੀ ਆ। ਹੁਣ ਤੁਹਾਨੂੰ ਜਿਹੜੇ ਪੰਜ ਰਕਮ ਦੇ ਸੂਟ ਸੀਤੇ ਆ ਉਹ ਦਿਖਾਵਾਂਗੇ। ਆ ਪਾਕਿਸਤਾਨੀ ਸੂਟ ਜਿੱਦਾਂ ਕਹਿ ਦਿੰਦੇ ਵੀ ਪਾਉਂਦੇ ਆ, ਬਾਹਾਂ ਦੇ ਉੱਤੇ ਆ ਲਾਏ ਆ ਫੁੱਲ ਜਿਹੇ ਮੋਤੀ ਲਾ ਕੇ। ਇਹ ਪਾਕਿਸਤਾਨੀ ਕਿਹੜਾ ਸੂਟ ਆ?
ਪਾਕਿਸਤਾਨੀ ਬਾਹਾਂ ਵਾ, ਸੂਟ ਸਿੰਪਲ ਹੀ।
ਸੂਟ ਸਿੰਪਲ ਆ, ਪਾਕਿਸਤਾਨੀ ਬਾਹਾਂ ਵਾਲਾ।
ਸਲਵਾਰ ਸਟ੍ਰੇਟ ਆ।
ਠੀਕ ਆ, ਸਲਵਾਰ ਜਿਹੜੀ ਸਟ੍ਰੇਟ ਬਣਾਈ ਆ। ਤੇ ਆਹ ਜਿਹੜਾ ਪਲਾਜ਼ੋ ਵਾਲਾ ਸੂਟ ਆ ਖੱਟੇ ਰੰਗ ਦਾ ਜੀ, ਆਹ ਵੇਖੋ, ਇਹਦੀਆਂ ਬਾਹਾਂ ਬਹੁਤ ਸੋਹਣੀਆਂ ਬਣਾਈਆਂ। ਆਹ ਵੇਖੋ ਡਿਜ਼ਾਈਨ ਬਾਹਾਂ ਦਾ, ਕਰੋ ਚੈੱਕ ਡਿਜ਼ਾਈਨ ਆਹ ਦੋਵਾਂ ਬਾਹਾਂ ਦੇ। ਤੇ ਆਹ ਵੇਖੋ ਫੁੱਲ ਫੱਲ ਕਿੱਦਾਂ ਆਪ ਹੀ ਬਣਾ ਦਿੰਦੀ ਐ ਸਾਰੇ। ਚੰਗਾ ਸੋਹਣਾ ਸੂਟ। ਇਹਨੂੰ ਕਿਹੜਾ ਡਿਜ਼ਾਈਨ ਕਹਿੰਦੇ ਆ?
ਇਹ ਸਰਕੂਲਰ ਪਲਾਜ਼ੋ ਆ, ਕਫ ਸਲੀਵਸ ਆ।
ਅੱਛਾ, ਬਾਕੀ ਫੋਨ ਤੇ ਜਾਣਕਾਰੀ ਤੁਸੀਂ ਲੈ ਲਿਓ, ਨੰਬਰ ਆਪਾਂ ਤੁਹਾਨੂੰ ਦੇ ਦਾਂਗੇ ਜੀ ਇਹਨਾਂ ਦਾ। ਆਹ ਵੇਖੋ, ਆਹ ਵੀ ਸੂਟ ਗਲਾ ਗੁਲਾ ਵੇਖ ਲਓ ਕਿੱਡਾ ਸੋਹਣਾ ਬਣਾਇਆ, ਚੰਗੀ ਡਿਜ਼ਾਈਨ ਤਿਆਰ ਕੀਤੇ ਆ ਜੀ। ਹਰ ਤਰ੍ਹਾਂ ਦਾ ਡਿਜ਼ਾਈਨ ਜਿਹੜਾ ਵੀ ਤੁਸੀਂ ਦੱਸੋ।
ਕਿਤੋਂ ਵੀ ਮੰਨ ਲਓ ਵੀ ਫੇਸਬੁੱਕ ਤੋਂ ਜਾਂ ਕੁਛ, ਕਿਤੋਂ ਵੀ ਇੰਸਟਾਗ੍ਰਾਮ ਤੋਂ ਫੋਟੋਆਂ ਘੱਲ ਕੇ ਵੀ ਉਹ ਜਿਹੜਾ ਵੀ ਸਵਾਉਣਾ ਹੋਵੇ।
ਜਿੱਦਾਂ ਦਾ ਡਿਜ਼ਾਈਨ ਕੋਈ ਬੋਲੂਗਾ, ਉਦਾਂ ਦਾ ਸੀ ਦੇਣਾ ਜੀ। ਇੱਕ ਆਹ ਵੀ ਡਿਜ਼ਾਈਨ ਪਲਾਜ਼ੋ ਵਾਲਾ ਹੀ ਆ, ਸੇਮ ਇੱਕੋ ਡਿਜ਼ਾਈਨ ਆ ਦੋਵਾਂ ਸੂਟਾਂ ਦਾ। ਇੱਕ ਤੁਹਾਨੂੰ ਇੱਕ ਹੋਰ ਚਿੱਟੇ ਰੰਗ ਦਾ ਸੂਟ ਦਿਖਾਉਣਾ। ਆਹ ਵੇਖੋ ਜੀ, ਇਹ ਕਿਹੜਾ ਡਿਜ਼ਾਈਨ ਆ?
ਇਹ ਸਿੰਪਲ ਸੂਟ, ਸਿਰਫ ਲੈਸ ਵਰਕ ਕੀਤਾ।
ਲੈਸ ਵਰਕ ਵਾਲਾ ਸੂਟ ਆ। ਆਹ ਵੇਖੋ, ਕਰੋ ਚੈੱਕ। ਤੇ ਬਾਕੀ ਕਿਸੇ ਵੀ ਭੈਣ ਨੇ ਸੂਟ ਸਵਾਉਣਾ ਜਦੋਂ ਵੀ, ਨੰਬਰ ਤੁਹਾਨੂੰ ਦੇ ਦਾਂਗੇ ਜੀ। ਬਾਕੀ ਕਮੈਂਟ 'ਚ ਵੀ ਦੱਸਿਓ ਵੀ ਸੂਟ ਕਿੱਦਾਂ ਦੇ ਲੱਗੇ ਆ। ਤੇ ਕਿਸੇ ਨੇ ਵੀ ਸੂਟ ਸਵਾਉਣਾ ਹੋਵੇ, ਚਾਹੇ ਪਿੰਡ ਦਾ ਕੋਈ ਸਾਡੇ ਦਾ ਭਿੰਡਰਾਂ ਦਾ, ਚਾਹੇ ਕੋਈ ਬਾਹਰਲਾ ਲਾਗੇ ਬੰਨੇ ਪਿੰਡ ਵਾਲਾ ਕੋਈ ਵੀ, ਕੰਟੈਕਟ ਨੰਬਰ ਦੇ ਦੇਣਾ ਤੇ ਫੋਨ ਕਰ ਲਿਓ। ਤੁਸੀਂ ਜਿੱਦਾਂ ਦਾ ਵੀ ਡਿਜ਼ਾਈਨ ਕਹੋਗੇ, ਆਪਣਾ ਡਿਜ਼ਾਈਨ ਭਾਵੇਂ YouTube ਤੋਂ ਜਾਂ Facebook ਤੋਂ ਕਾਪੀ ਕਰਕੇ ਦੱਸ ਦਿਓ, ਤੇ ਉਦਾਂ ਦਾ ਹੀ ਡਿਜ਼ਾਈਨ ਸੀ ਕੇ ਦੇ ਦੂਗੀ। ਬਹੁਤ ਵਧੀਆ ਕੰਮ ਕਰਦੀ।
ਆਪਣਾ ਤੋਰਨਾ ਆ ਗਿਆ ਆਪਾਂ।
ਤੋਰਨਾ ਕੰਮ, ਘਰੇ ਹੀ ਕੰਮ ਕਰਦੇ ਆ।
ਇਹ ਨਹੀਂ ਆ ਵੀ ਮੇਰੀਆਂ ਭੈਣਾਂ ਹੋਰ ਵੀ ਆਪਾਂ ਨੂੰ ਕੋਈ ਵੀ ਆਪਾਂ ਵੀਡੀਓ ਪਾ ਦਾਂਗੇ।
ਵੀਡੀਓ ਪਾਵਾਂਗੇ ਜੀ, ਹਾਂ।
ਸਾਡੇ ਲੋਕਲ ਕੋਈ ਚੱਕਰ ਨਹੀਂ ਆ।
ਜੀ, ਜੀ, ਜੀ।
ਜਿੰਨੀ ਵੀ ਵੀਡੀਓ ਪਾਉਣੀ ਉਹ ਆਪਾਂ ਪਾ ਦਾਂਗੇ।
ਪਾਵਾਂਗੇ ਜੀ ਆਪਾਂ ਵੀਡੀਓ, ਜੇ ਕਿਸੇ ਭੈਣ ਨੇ ਪਾਉਣੀ ਹੋਵੇ।
ਮਦਦ ਕਰਨ ਵਾਸਤੇ ਮੰਨ ਲਾ ਜ਼ਰੂਰ।
ਜੀ, ਜੀ, ਜੀ। ਤੇ ਤੁਸੀਂ ਸੂਟ ਤੁਸੀਂ ਆ ਵੇਖ ਲਿਓ, ਡਿਜ਼ਾਈਨ ਕੋਲ ਆ ਕੇ ਤੁਸੀਂ ਵੇਖ ਸਕਦੇ ਆ।
ਸਾਨੂੰ ਮੰਨ ਲਓ ਜਾਣਕਾਰੀ ਨਹੀਂ ਵੀ ਆ ਜਿਆਦੀ।
ਜੀ, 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 ਜੀ।
ਕੁੜੀ ਸਾਡੀ ਥੋੜੀ ਜਿਹੀ ਝੱਕਦੀ ਆ।
ਕੋਈ ਨਹੀਂ, ਹੌਲੀ ਹੌਲੀ ਝੱਕ ਵੀ
ਵੀ ਜਾਣਕਾਰੀ ਦੇਣ ਤੋਂ ਥੋੜ੍ਹੀ ਝੱਕਦੀ ਆ ਤੇ ਆਪੇ ਜਦੋਂ ਵੀਡੀਓ ਦੇ ਹਿਸਾਬ ਨਾਲ ਜਾਂ ਭੈਣਾਂ ਨੇ ਫੋਨ ਲਾਏ ਤੇ ਆਪਣੇ ਆਪ ਕੋਈ ਨਵੀਂ ਗੱਲ ਸਿਖਾ ਜਾਣਗੀਆਂ, ਕੁਛ ਸਿੱਖ ਲੈਣਗੀਆਂ।
ਹਾਂਜੀ।
ਵੀ ਸਿੱਖਣ ਵਾਸਤੇ ਬਹੁਤ ਕੁਛ ਆ।
ਬਿਲਕੁਲ, ਬਿਲਕੁਲ ਜੀ, ਬਿਲਕੁਲ। ਤੇ ਖਾਸ ਵੀਡੀਓ ਇਸੇ ਕਰਕੇ ਆ ਕਿ ਸੂਟਾਂ ਦੇ ਡਿਜ਼ਾਈਨ ਦਿਖਾਉਣੇ ਸੀਗੇ, ਹਰ ਤਰ੍ਹਾਂ ਦਾ ਡਿਜ਼ਾਈਨ ਸੀ ਕੇ ਦੇ ਸਕਦੇ ਆ।
ਤੇ ਬਾਕੀ ਸੂਟ ਜਿੱਦਾਂ ਦਾ ਵੀ ਆ ਸੀ ਕੇ, ਇਹ ਇੰਨੇ ਕੁ ਇਸ ਟਾਈਮ ਪਏ ਸੀ।
ਜੀ, ਜੀ, ਜੀ।
ਇਹ ਸੈਂਪਲ ਇਹ ਤਾਂ ਵਿਖਾਲਤੇ ਆ।
ਬਿਲਕੁਲ।
ਤੇ ਆਉਣ ਵਾਲੇ ਟਾਈਮਾਂ ਜਿਹੜੇ ਵੀ ਆ ਤੇ ਫੋਟੋਆਂ ਵੀ ਮੰਗਾ ਸਕਦੇ ਆ ਕੁੜੀ ਤੋਂ।
ਬਾਕੀ ਕਿਸੇ ਨੂੰ ਪਸੰਦ ਹੋਵੇ, ਆਪਣਾ ਕੱਪੜਾ ਲੈ ਕੇ ਜਿਹੜਾ ਡਿਜ਼ਾਈਨ ਪਸੰਦ ਹੋਵੇ ਸਾਨੂੰ ਦੱਸ ਦੇ ਵੀ ਆਹ ਕੱਪੜੇ ਵਾਲਾ ਸਾਨੂੰ ਪਸੰਦ ਆ, ਡਿਜ਼ਾਈਨ ਪਸੰਦ ਕਰ ਲੇ, ਉੱਦਾਂ ਦਾ ਡਿਜ਼ਾਈਨ ਤਿਆਰ ਕਰਕੇ ਅਗਲੇ ਦੇ ਘਰ ਵੀ ਪਹੁੰਚਾ ਦਾਂਗੇ।
ਆ ਘਰ ਉਹ ਵੱਖਰੇ ਪੈਸੇ।
ਘਰ ਪਹੁੰਚਾ ਦਾਂਗੇ, ਉਸ ਹਿਸਾਬ ਨਾਲ ਪੇਮੈਂਟ ਲੈ ਲਾਂਗੇ ਤੇ ਕੰਮ ਇੱਕ ਨੰਬਰ ਦਾ ਹੋਊਗਾ। ਡਿਜ਼ਾਈਨ ਆਪਣਾ ਜੋ ਵੀ ਆ, ਜਿੱਦਾਂ ਵੀ ਆਪਣਾ ਮੇਚਾ ਵਾ ਜਿਹੜਾ, ਜਿੱਦਾਂ ਵੀ ਲਿਖਾ ਸਕਦਾ ਵਾ ਅਗਲਾ ਲਿਖਾ ਦੇ ਤੇ ਉਹਨੂੰ ਉਹਦੇ ਘਰੇ ਆਨਲਾਈਨ ਪਹੁੰਚਾ ਦਾਂਗੇ ਜੀ। ਬਾਕੀ ਫੋਨ ਲਾਇਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਹੌਸਲਾ ਵਧਾਇਓ ਜੀ। ਇਹ ਆ ਕਿ ਹੌਸਲਾ ਵਧਾਉਣ ਨਾਲ ਹੋਰ ਵੀ ਭੈਣਾਂ ਦਾ ਹੌਸਲਾ ਵਧੂਗਾ ਜਿਹੜੀਆਂ ਕੰਮ ਕਰਦੀਆਂ ਵਾ। ਇਹ ਆ ਵੀ ਆਪਾਂ ਇਹ ਕੰਮ ਨੂੰ ਵੀ ਅੱਗੇ ਲੈ ਕੇ ਆਉਣਾ, ਇਹ ਆਪਣਾ ਘਰ ਦੇ ਕੰਮ ਆ, ਰੁਜ਼ਗਾਰ ਆ। ਇਹ ਜਿਹੜੇ ਕੰਮ ਕਰਦੇ ਆ ਸਿਲਾਈ ਦਾ, ਜਿੰਨੇ ਵੀ ਕਰਦੇ ਆ, ਉਹਨਾਂ ਨੂੰ ਵੀ ਹੌਸਲਾ ਹੋ ਜਾਊਗਾ ਵੀ ਸਾਡੇ ਉਹ ਇਹ ਤੋਂ ਵੀ ਸਿੱਖ ਲੈਣਗੇ ਆਹ ਡਿਜ਼ਾਈਨ, ਹੋ ਸਕਦਾ ਵੀ ਉਹ ਵੀ ਤਿਆਰ ਕਰ ਲੈਣਗੇ। ਹੋ ਸਕਦਾ ਕਿ ਜਿਹਨੇ ਵੀਡੀਓ ਵੇਖ ਲਈ ਉਹ ਆਹ ਡਿਜ਼ਾਈਨ ਆਪ ਵੀ ਤਿਆਰ ਕਰ ਲੇ ਕੋਈ। ਵੀਡੀਓ ਵੇਖ ਕੇ ਕਈ ਭੈਣਾਂ ਡਿਜ਼ਾਈਨ ਵੀ ਤਿਆਰ ਕਰ ਸਕਦੀਆਂ ਵਾ ਤੇ ਉਹ ਵੀ ਕਰ ਲੈਣ।
ਬਾਕੀ ਪਿੰਡ ਭਿੰਡਰਾ, ਜ਼ਿਲ੍ਹਾ ਅੰਮ੍ਰਿਤਸਰ ਆ।
ਤਹਿਸੀਲ ਅੰਮ੍ਰਿਤਸਰ ਤੋਂ। ਤੇ ਜੇ ਕਿਸੇ ਨੇ ਸਿੱਧਾ ਹੀ ਆਉਣਾ ਹੋਵੇ ਤੇ ਐਡਰੈਸ ਤੁਹਾਨੂੰ ਦੱਸ ਦਿੰਨੇ ਆ, ਫੋਨ ਨਹੀਂ ਵੀ ਕਰਨਾ ਕਿਸੇ ਨੇ।
ਆ ਕਈ
ਮੇਨ ਆਪਣਾ ਜਿਹੜਾ ਵਾ ਬਾਗ ਵਾ ਸਾਡੇ ਪਿੰਡ ਦਾ, ਇੱਕ ਹੀ ਨਾਖਾਂ ਦਾ ਬਾਗ ਆ, ਉਹ ਤੋਂ ਕੱਚਾ ਪਿਆ ਆਉਂਦਾ। ਰਾਣਾ ਬਾਬਾ ਕਹਿ ਦਿਓ ਕਿਸੇ ਨੂੰ ਵੀ, ਉਹਦੇ ਘਰ ਜਾਣਾ ਤੇ ਉੱਥੇ ਆ ਕੇ ਸੂਟ ਸਵਾ ਲੇ ਕੋਈ ਵੀ। ਤੇ ਵੀਡੀਓ ਨੂੰ ਕਰਿਓ ਸ਼ੇਅਰ ਜੀ, ਧੰਨਵਾਦ।